ਮਾਲਕ ਨੇ ਆਪਦਾ ਘਰ ਮਜਬੂਰੀ ਕਰਕੇ ਵੇਚਣਾ ਸੀ, ਵੇਚਣ ਵਾਸਤੇ ਇਹਨਾਂ ਨੇ ਨਹੀਂ ਬਣਾਇਆ ਸੀਗਾ, ਪਰ ਘਰੇ ਮਜਬੂਰੀਆਂ ਪਈ ਜਾਂਦੀਆਂ। ਤੇ ਆਪਾਂ ਵੀਡੀਓ 'ਚ ਦੋ ਘਰ ਲੈ ਕੇ ਪਹੁੰਚੇ ਹਾਂ ਸੀ ਜਮਾਂ ਵਧੀਆ ਰੇਟਾਂ 'ਚ, ਤੇ ਇੱਕ ਘਰ ਦਾ ਰੇਟ ਸੱਤ ਲੱਖ ਰੁਪਈਆ ਸੀ ਤੇ ਇੱਕ ਤੁਹਾਨੂੰ ਵੀਡੀਓ 'ਚ ਮੈਂ ਦੱਸਦਾ ਕਨਫਰਮ ਸਾਰਾ ਕੁਝ ਕਰਵਾਉਣਾ। ਦੋਵੇਂ ਘਰ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਉਣਗੇ ਤੇ ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਤੁਹਾਡੇ ਕੋਲੇ ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ ਵੇਚਣਾ ਜੇ ਤੁਸੀਂ ਚਾਹੁੰਦੇ ਹੋ, ਭੇਜੋ ਆਪਣੇ ਕੋਲੇ ਆਪਣੇ ਵੱਟਸਅੱਪ ਨੰਬਰ ਤੇ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਛੇਤੀ ਲਾ ਦਿੰਦੇ ਹਾਂ ਜੀ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਵੀਡੀਓ ਦੀ ਸ਼ੁਰੂਆਤ ਆਪਾਂ ਕਰਦੇ ਹਾਂ ਜੀ ਪਹਿਲੀ ਕੋਠੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਕੋਠੀ ਆਪਾਂ ਬਹੁਤ ਸੋਹਣੀ ਲੈ ਕੇ ਪਹੁੰਚੇ ਹਾਂ। ਰੇਟ, ਏਰੀਆ, ਲੋਕੇਸ਼ਨ ਹਰ ਚੀਜ਼ ਤੁਹਾਨੂੰ ਵੀਡੀਓ 'ਚ ਮੈਂ ਕਨਫਰਮ ਕਰਵਾਉਣਾ ਸੀ। ਪਹਿਲਾਂ ਤੁਸੀਂ ਵੀਡੀਓ ਚੈੱਕ ਕਰੋ, ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ। ਜੇ ਆਪਾਂ ਗੱਲ ਕਰੀਏ ਥੱਲੇ ਫਰਸ਼ ਦੀ ਤਾਂ ਟੋਟਲ ਆਪਾਂ ਨੂੰ ਮਾਰਬਲ ਪੱਥਰ ਲੱਗਿਆ ਹੋਇਆ ਮਿਲੂਗਾ ਜੀ। ਸਭ ਤੋਂ ਪਹਿਲਾਂ ਡਰਾਇੰਗ ਰੂਮ ਚੈੱਕ ਕਰੋ, ਵਧੀਆ ਡਰਾਇੰਗ ਰੂਮ ਆਪਾਂ ਨੂੰ ਦੇਖਣ ਨੂੰ ਮਿਲੂਗਾ, ਖੁੱਲਾ ਡੁੱਲਾ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ, ਪਲਾਸਟਰ ਵਗੈਰਾ ਇਹਨਾਂ ਨੇ ਅੰਦਰੋਂ ਤਾਂ ਸਾਰਾ ਕਰਵਾਈ ਰੱਖਿਆ ਸੀ ਤੇ ਪਲਾਸਟਰ ਤੁਸੀਂ ਆਪ ਹੀ ਚੈੱਕ ਕਰੋ, ਵਧੀਆ ਆਪਾਂ ਨੂੰ ਮਿਲੂਗਾ ਜੀ। ਬਾਕੀ ਮਾਲਕ ਨੇ ਕਿਹਾ ਕੰਮ ਵਧੀਆ ਕਰਵਾਇਆ ਹੋਇਆ ਜਿੰਨਾ ਵੀ ਕਰਵਾਇਆ ਹੋਇਆ ਸੀ। ਬਾਕੀ ਉੱਤੇ ਜਾਣ ਵਾਸਤੇ ਪੌੜੀਆਂ ਲੋਬੀ ਦੇ ਵਿੱਚੋਂ ਆਪਾਂ ਨੂੰ ਮਿਲ ਜਾਣਗੀਆਂ। ਤੇ ਨਵੀਂ ਕੋਠੀ ਹੈ ਜੀ, ਕੋਈ ਜ਼ਿਆਦਾ ਟਾਈਮ ਨਹੀਂ ਹੋਇਆ ਬਣੀ ਨੂੰ, ਬਹੁਤ ਘੱਟ ਸਮਾਂ ਇਹਨੂੰ ਹੋਇਆ ਬਣੀ ਨੂੰ। ਤੇ ਮਾਲਕ ਕਹਿੰਦੇ ਨੇ ਵੀ ਅਰਜੈਂਟ ਸੇਲ ਕਰਨੀ ਹੈ, ਪੈਸਿਆਂ ਦੀ ਲੋੜ ਹੈ, ਤਾਂ ਕਰਕੇ ਕੋਠੀ ਹੈ ਜਿਹੜੀ ਇਹ ਵੇਚਣੀ ਪੈ ਰਹੀ ਹੈ। ਜਿਹੜਾ ਆਪਾਂ ਅੱਗੇ ਘਰ ਲੈ ਕੇ ਪਹੁੰਚੇ ਹਾਂ ਜਮਾ ਸਸਤਾ, ਉਹ ਵੀ ਮਜਬੂਰੀ ਕਰਕੇ ਵੇਚਣਾ ਸੀ, ਇਹ ਵੀ ਮਾਲਕ ਨੇ ਮਜਬੂਰੀ ਕਰਕੇ ਵੇਚਣੀ ਹੈ। ਬਾਕੀ ਆਪਾਂ ਗੱਲਬਾਤ ਕਰ ਹੀ ਰਹੇ ਹਾਂ ਜੀ। ਜੇ ਆਪਾਂ ਬੈੱਡਰੂਮ ਦੀ ਗੱਲ ਕਰੀਏ, ਪੂਰਾ ਵਧੀਆ ਬੈੱਡਰੂਮ ਆਪਾਂ ਨੂੰ ਦੇਖਣ ਨੂੰ ਮਿਲੂਗਾ। ਥੋੜ੍ਹਾ ਜਿਹਾ ਗਾਹਾਂ ਚੱਲਾਂਗੇ, ਬੈੱਡਰੂਮ ਦੇ ਵਿੱਚ ਹੀ ਆਪਾਂ ਨੂੰ ਆਪਣਾ ਪੂਜਾ ਰੂਮ ਦੇਖਣ ਨੂੰ ਮਿਲੂਗਾ, ਜਿਵੇਂ ਕਿ ਤੁਸੀਂ ਵੀਡੀਓ 'ਚ ਚੈੱਕ ਕਰ ਹੀ ਰਹੇ ਹੋ ਜੀ। ਲਾਈਟਿੰਗ ਦਾ ਸਾਰਾ ਕੰਮ ਮਾਲਕ ਨੇ ਵਧੀਆ ਕਰਵਾ ਰੱਖਿਆ ਸੀ। ਅੰਡਰਗਰਾਉਂਡ ਜਿੰਨਾ ਵੀ ਮਤਲਬ ਕਿ ਪਾਈਪਾਂ, ਜੋ ਵੀ ਵਾਇਰਿੰਗ, ਜਿੰਨਾ ਵੀ ਸਮਾਨ ਅੰਡਰਗਰਾਉਂਡ ਪਾਇਆ ਹੋਇਆ ਪੂਰਾ ਵਧੀਆ ਆਪਾਂ ਨੂੰ ਮਿਲੂਗਾ ਜੀ। ਤੇ ਸਾਰਾ ਸਮਾਨ ਕੰਪਨੀ ਦਾ ਲੱਗਿਆ ਹੋਇਆ, ਲਾਈਟਿੰਗ ਦਾ ਜਿੰਨਾ ਵੀ ਕੰਮ ਹੋਇਆ ਜੀ। ਬਾਕੀ ਬੈੱਡਰੂਮ, ਸਟੋਰ ਰੂਮ ਤੇ ਸਾਰਾ ਕੁਝ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ ਤੁਹਾਨੂੰ, ਜਰੂਰ ਮੈਨੂੰ ਨਾਲ ਦੀ ਨਾਲ ਕਮੈਂਟ ਕਰਕੇ ਦੱਸਦੇ ਰਹੋ ਜੀ। ਵਧੀਆ ਖੁੱਲੀ ਡੁੱਲੀ ਕੋਠੀ ਬਣੀ ਹੋਈ ਹੈ। ਬਾਕੀ ਬਾਥਰੂਮ ਵਗੈਰਾ ਚੈੱਕ ਕਰ ਲਓ ਜੀ। ਬੈਕ ਸਾਈਡ ਆਪਾਂ ਨੂੰ ਬਾਥਰੂਮ ਦੇਖਣ ਨੂੰ ਮਿਲੂਗਾ, ਸਾਰਾ ਬਾਥਰੂਮ ਇਹਨਾਂ ਨੇ ਵਧੀਆ ਬਣਾਇਆ ਹੋਇਆ। ਬਾਕੀ ਮੇਨ ਗੇਟ ਦੀ ਗੱਲ ਕਰੀਏ, ਵਧੀਆ ਖੁੱਲਾ ਆਪਾਂ ਨੂੰ ਮੇਨ ਗੇਟ ਦੇਖਣ ਨੂੰ ਮਿਲੂਗਾ, ਗੱਡੀ ਵਗੈਰਾ ਸਿੱਧੀ ਅੰਦਰ ਲੱਗ ਜਾਊਗੀ ਜੀ। ਤੇ ਵਿਹੜੇ ਦੇ ਵਿੱਚ ਆਪਾਂ ਨੂੰ ਆਰਾਮ ਨਾਲ ਦੋ ਤੋਂ ਤਿੰਨ ਗੱਡੀਆਂ ਆਰਾਮ ਨਾਲ ਖੜੀਆਂ ਕਰਨ ਨੂੰ ਮਿਲ ਜਾਣਗੀਆਂ ਜੀ। ਠੀਕ ਹੈ ਜੀ। ਬਾਕੀ ਖੁੱਲਾ ਡੁੱਲਾ ਵਿਹੜਾ ਬਣਿਆ ਹੋਇਆ, ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ ਜੀ। ਜੇ ਆਪਾਂ ਇਸ ਕੋਠੀ ਦੀ ਗੱਲ ਕਰੀਏ ਤਾਂ ਜਿਹੜੀ ਓਨਰ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਆ, ਮਾਲਕ ਨੇ ਆਪਣੇ ਕੋਲੇ ਵੀਹ ਲੱਖ ਰੁਪਈਆ ਡਿਮਾਂਡ ਭੇਜੀ ਹੈ ਜੀ। ਕਹਿੰਦੇ ਸੀਗੇ ਵੀ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ। ਬਾਕੀ ਤੁਸੀਂ ਆਪ ਹੀ ਦੇਖ ਲਓ ਜੀ, ਜਮਾਂ ਨਵੀਂ ਕੋਠੀ ਹੈ। ਵੀਹ ਲੱਖ ਰੁਪਈਆ ਇੱਕ ਵਾਰੀ ਇਹਨਾਂ ਨੇ ਡਿਮਾਂਡ ਕੀਤੀ ਹੈ ਤੇ ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦੇ ਘਰੇ ਜਾ ਕੇ ਤੁਸੀਂ ਦੇਖ ਸਕਦੇ ਹੋ, ਵਿਜ਼ਿਟ ਕਰ ਸਕਦੇ ਹੋ ਜੀ। ਬਾਕੀ ਮਾੜਾ ਮੋਟਾ ਕੰਮ ਕਰਵਾਉਣਾ ਪੈਣਾ ਜੀ, ਆਪਾਂ ਐਦਾਂ ਨਹੀਂ ਕਹਿ ਸਕਦੇ ਵੀ ਟੋਟਲ ਕੰਪਲੀਟਡ ਆਪਾਂ ਨੂੰ ਕੋਠੀ ਮਿਲੂਗੀ। ਮਾਲਕ ਕਹਿੰਦੇ ਨੇ ਵੀ ਤੁਸੀਂ ਆਪ ਹੀ ਬਾਕੀ ਦੇਖ ਹੀ ਰਹੇ ਹੋ ਵੀਡੀਓ 'ਚ, ਇੱਕ ਤਾਂ ਪੌੜੀਆਂ ਵਾਲੀ ਕੰਧ ਹੋ ਗਈ ਤੇ ਇੱਕ ਉੱਪਰ ਦਾ ਹੋ ਗਿਆ ਸੀ ਤੇ ਇੱਕ ਕੋਠੀ ਦਾ ਫਰੰਟ ਜਿਹੜਾ ਬਾਹਰਲਾ ਸੀ, ਇਹ ਪਲਾਸਟਰ ਹੋਣ ਵਾਲੇ ਪਏ ਨੇ। ਬਾਕੀ ਅੰਦਰੋਂ ਸਾਰਾ ਕੰਮ ਇਹਨਾਂ ਨੇ ਕਰਵਾ ਰੱਖਿਆ, ਪਲਾਸਟਰ ਦਾ ਸਾਰਾ ਕੰਮ ਹੋਇਆ ਜੀ। ਬਾਕੀ ਤੁਸੀਂ ਅੰਦਰੋਂ ਹੇਠਾਂ ਤੋਂ ਵੀਡੀਓ ਸਾਰੀ ਦੇਖ ਲਈ ਜੀ। ਉੱਪਰ ਦੀ ਆਪਾਂ ਗੱਲ ਕਰੀਏ ਤਾਂ ਉੱਤੇ ਆਪਾਂ ਨੂੰ ਮੋਂਟੀ ਜਿਹੜੀ ਮਿਲੂਗੀ ਪੂਰੀ ਖੁੱਲੀ ਡੁੱਲੀ ਮਿਲੂਗੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ। ਮੋਂਟੀ ਵੀ ਹੈ ਤੇ ਇੱਕ ਤਰ੍ਹਾਂ ਦਾ ਇੱਕ ਬੈੱਡਰੂਮ ਵੀ ਆਪਾਂ ਕਹਿ ਸਕਦੇ ਹਾਂ ਜੀ। ਤੇ ਜੋੜੀਆਂ ਦਰਵਾਜ਼ੇ ਸਾਰਾ ਕੁਝ ਤੁਸੀਂ ਦੇਖ ਹੀ ਰਹੇ ਹੋ ਜੀ। ਤੇ ਉੱਤੇ ਆਪਾਂ ਛੱਤ ਤੇ ਪਹੁੰਚ ਗਏ, ਛੱਤ ਤੁਸੀਂ ਚੈੱਕ ਕਰੋ, ਵਧੀਆ ਮਾਲਕ ਨੇ ਪੱਕੀ ਕਰਵਾਈ ਹੋਈ ਹੈ। ਬਾਕੀ ਆਸੇ-ਪਾਸੇ ਦੀ ਲੋਕੇਸ਼ਨ ਦੀ ਗੱਲ ਕਰੀਏ, ਵਧੀਆ ਆਪਾਂ ਨੂੰ ਲੋਕੇਸ਼ਨ ਮਿਲ ਜੂਗੀ, ਘਰ ਵਧੀਆ ਲੋਕੇਸ਼ਨ ਤੇ ਬਣਿਆ ਹੋਇਆ। ਬਾਕੀ ਸਾਰਾ ਕੁਝ ਤੁਸੀਂ ਦੇਖ ਰਹੇ ਹੋ ਜੀ, ਗੱਲਬਾਤ ਆਪਾਂ ਕਰ ਹੀ ਰਹੇ ਹਾਂ, ਸਾਰਾ ਕੁਝ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਡਿਮਾਂਡ ਤੁਹਾਨੂੰ ਮੈਂ ਦੱਸ ਹੀ ਦਿੱਤੀ ਸੀ, ਵੀਹ ਲੱਖ ਰੁਪਈਆ ਓਨਰ ਵੱਲੋਂ ਆਪਣੇ ਕੋਲੇ ਡਿਮਾਂਡ ਹੈ ਜੀ। ਜੇ ਆਪਾਂ ਪਿੰਡ ਦੀ ਗੱਲ ਕਰੀਏ ਤਾਂ ਲਾਹੌਰੀ ਮੱਲ ਇਹਨਾਂ ਦਾ ਪਿੰਡ ਹੈ, ਨੇੜੇ ਘਰਿੰਡਾ, ਅਟਾਰੀ ਜੀਟੀ ਰੋਡ ਅੰਮ੍ਰਿਤਸਰ। ਤੇ ਸਾਰਾ ਕੁਝ ਤੁਹਾਨੂੰ ਪਤਾ ਲੱਗ ਹੀ ਗਿਆ ਸੀ। ਬਾਕੀ ਓਨਰ ਦਾ ਮੋਬਾਈਲ ਨੰਬਰ ਰਹਿ ਗਿਆ ਸੀ, ਉਹ ਵੀ ਤੁਸੀਂ ਨਾਲ ਦੀ ਨਾਲ ਨੋਟ ਕਰ ਲਓ, ਆਪਾਂ ਸਕਰੀਨ ਤੇ ਵੀ ਦੇ ਰੱਖਿਆ, ਤੁਸੀਂ ਕਰੋ ਨੋਟ ਅਠਾਸੀ ਸੱਤ ਸੌ ਤੇਈ ਬਹੱਤਰ ਅੱਠ ਸੌ ਤਰਾਨਵੇਂ। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦੇਣਾ ਸੀ, ਅਠਾਸੀ ਸੱਤ ਸੌ ਤੇਈ ਬਹੱਤਰ ਅੱਠ ਸੌ ਸਤਾਨਵੇਂ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਕੁਝ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ ਮਾਲਕ ਤੋਂ, ਕਰੋ ਗੱਲ ਆਪੇ ਜੀ। ਬਾਕੀ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਇਹ ਘਰ ਤੁਹਾਨੂੰ ਕਿਵੇਂ ਦਾ ਲੱਗਿਆ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਜਰੂਰ ਕਰ ਦਿਓ। ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਹਰ ਰੋਜ਼ ਜੇ ਦੇਖਣਾ ਚਾਹੁੰਦੇ ਹੋ ਜੀ, ਥੱਲੇ ਇੱਕ ਚੈਨਲ ਦਾ Subscribe ਦਾ ਬਟਨ ਦਿੱਤਾ ਹੋਇਆ, ਉਹਨੂੰ ਜਰੂਰ ਦੱਬ ਦਿਓ। Subscribe ਦਾ ਫਾਇਦਾ ਇਹੀ ਹੁੰਦਾ ਸੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ, ਉਸੇ ਵੇਲੇ ਆਪਣੀ ਨਵੀਂ ਵੀਡੀਓ ਤੁਸੀਂ ਦੇਖ ਸਕੋਗੇ ਜੀ। ਬਾਕੀ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ, ਵੱਧ ਤੋਂ ਵੱਧ ਕਰਦਿਆ ਕਰੋ ਜੀ। ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਤੁਹਾਡੇ ਕੋਲੇ ਘਰ ਕੋਠੀ ਮਕਾਨ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਲਾ ਦੇਵਾਂਗੇ ਜੀ। ਹੁਣ ਆਪਾਂ ਸੈਕਿੰਡ ਘਰ ਦੀ ਗੱਲ ਕਰਦੇ ਹਾਂ, ਚੈੱਕ ਕਰੋ ਤੁਸੀਂ ਜਿਹੜਾ ਆਪਾਂ ਸੱਤ ਲੱਖ ਦਾ ਘਰ ਲੈ ਕੇ ਪਹੁੰਚੇ ਹਾਂ, ਤੁਸੀਂ ਵੀਡੀਓ ਚੈੱਕ ਕਰੋ ਜੀ। ਰੇਟ ਮਾਲਕ ਨੇ ਬਹੁਤ ਘੱਟ ਮੰਗਿਆ ਸੀ, ਸਾਰਾ ਕੰਮ ਮਾਲਕ ਨੇ ਵਧੀਆ ਘਰ ਦਾ ਕਰਵਾ ਰੱਖਿਆਗਾ। ਬਾਕੀ ਵੀਡੀਓ ਇਹਨਾਂ ਨੇ ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਆ, ਸਾਰਾ ਕੁਝ ਤੁਸੀਂ ਚੈੱਕ ਕਰੋ ਜੀ। ਤੇ ਘਰ ਵਧੀਆ ਬਣਿਆ ਹੋਇਆ, ਉੱਤੇ ਜਾਣ ਵਾਸਤੇ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ, ਪੂਰਾ ਵੱਡਾ ਕਮਰਾ ਉੱਤੇ ਵੀ ਆਪਾਂ ਨੂੰ ਦੇਖਣ ਨੂੰ ਮਿਲੂਗਾ।
ਬਾਕੀ ਤੁਸੀਂ ਦੇਖ ਰਹੇ ਹੋ ਜੀ, ਸਾਰਾ ਫਰਸ਼ ਆਪਾਂ ਨੂੰ ਵਧੀਆ ਪੱਕਾ ਮਿਲੂਗਾ, ਕਿਸੇ ਪਾਸੋਂ ਵੀ ਆਪਾਂ ਨੂੰ ਥੱਲੇ ਤੋਂ ਕੱਚਾ ਨਹੀਂ ਮਿਲਣਾ ਜੀ। ਤੇ ਵਧੀਆ ਕਮਰੇ ਬਣੇ ਹੋਏ ਨੇ, ਵਧੀਆ ਘਰ ਹੈ ਜੀ। ਰੇਟ ਵੀ ਮਾਲਕ ਨੇ ਜਮਾ ਘੱਟ ਮੰਗਿਆ। ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਇਹਨਾਂ ਦਾ ਜਿਹੜਾ ਏਰੀਆ ਜੀ ਬਾਘਾ ਪੁਰਾਣਾ ਹੈ, ਬਾਘੇ ਪੁਰਾਣੇ ਤੋਂ ਤਿੰਨ ਕਿਲੋਮੀਟਰ ਰਾਜਿਆਣਾ ਇਹਨਾਂ ਦਾ ਪਿੰਡ ਹੈ ਜੀ, ਜਾ ਕੇ ਦੇਖ ਸਕਦੇ ਹੋ। ਵਧੀਆ ਘਰ ਹੈ ਜੀ, ਵਧੀਆ ਜਗ੍ਹਾ ਹੈ ਜੀ। ਜਗ੍ਹਾ ਦੀ ਆਪਾਂ ਗੱਲ ਕਰੀਏ, ਸਵਾ ਚਾਰ ਮਰਲੇ ਥਾਂ ਦੇ ਵਿੱਚ ਘਰ ਬਣਿਆ ਹੋਇਆ ਸੀ। ਸੱਤ ਲੱਖ ਰੁਪਇਆ ਡਿਮਾਂਡ ਹੈ, ਮਜਬੂਰੀ ਕਰਕੇ ਵੇਚਣਾ ਪੈ ਰਿਹਾ ਸੀ। ਵਧੀਆ ਕਮਰੇ ਨੇ। ਬਾਕੀ ਇੱਕ ਆਪਾਂ ਨੂੰ ਬਾਹਰਲੀ ਸਾਈਡ ਦੁਕਾਨ ਵੀ ਦੇਖਣ ਨੂੰ ਮਿਲੂਗੀ, ਵਧੀਆ ਦੁਕਾਨ ਹੈ ਜੀ। ਬਾਕੀ ਅੰਦਰ ਦੀ ਆਪਾਂ ਗੱਲ ਕਰੀਏ, ਰੰਗ ਰੁੰਗ ਦਾ ਕੰਮ ਇਹਨਾਂ ਨੇ ਵਧੀਆ ਕਰਵਾ ਤਾਂ ਰੱਖਿਆ ਸੀ, ਪਰ ਥੋੜਾ ਬਹੁਤ ਆਪਾਂ ਨੂੰ ਰੰਗ ਥੱਲੇ ਥੱਲੇ ਤੋਂ ਖਰਾਬ ਮਿਲੂਗਾ। ਉੱਪਰੋਂ ਛੱਤ ਇਹਨਾਂ ਨੇ ਕਲਰ ਕਰਵਾਈ ਹੋਈ ਹੈ, ਰੰਗ ਕਰਵਾਈ ਹੋਈ ਹੈ। ਬਾਕੀ ਜਗ੍ਹਾ ਵਧੀਆ ਸੀ, ਆਸੇ-ਪਾਸੇ ਦੀ ਲੋਕੇਸ਼ਨ ਵਧੀਆ ਤੇ ਮਾਹੌਲ ਵਧੀਆ ਸੀ। ਕੋਈ ਜਾ ਕੇ ਦੇਖਣਾ ਜੇ ਚਾਹੁੰਦਾ ਤਾਂ ਬਾਘਾ ਪੁਰਾਣਾ ਏਰੀਆ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ ਸੀ। ਕੋਈ ਜਾ ਕੇ ਜੇ ਦੇਖਣਾ ਚਾਹੁੰਦਾ ਤਾਂ ਜਾ ਕੇ ਦੇਖ ਵੀ ਸਕਦੇ ਹੋ। ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਤਾਂ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਸੀ, ਸਤਾਨਵੇਂ ਅੱਠ ਸੌ ਚੌਦਾਂ ਇਕਤਾਲੀ ਛੇ ਸੌ ਇਕੱਤੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ, ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ ਸੀ, ਗੱਲ ਕਰੋ ਆਪ ਹੀ। ਬਾਕੀ ਲੋਕੇਸ਼ਨ, ਏਰੀਆ ਤੇ ਡਿਮਾਂਡ, ਮੋਬਾਈਲ ਨੰਬਰ, ਜਗ੍ਹਾ ਸਾਰਾ ਕੁਝ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ। ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ ਜੀ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਬਟਨ ਦਿੱਤਾ ਹੋਇਆ ਜੀ। ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ ਜਿੰਨੇ ਤੁਸੀਂ ਦੇਖ ਰਹੇ ਹੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਵੀਡੀਓ ਵਧੀਆ ਲੱਗੀ ਹੈ ਲਾਈਕ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਬਾਕੀ ਮੈਂ ਗਾਰੰਟੀ ਲੈਣਾ ਜੀ ਤੁਹਾਨੂੰ ਵੀਡੀਓ ਤੇ ਜਿਹੜੇ ਆਪਾਂ ਘਰ ਲੈ ਕੇ ਪਹੁੰਚੇ ਹਾਂ ਤੁਹਾਨੂੰ ਪਸੰਦ ਆ ਗਏ ਹੋਣਗੇ, ਰੇਟ ਵੀ ਤੁਹਾਨੂੰ ਪਸੰਦ ਆ ਗਿਆ ਹੋਊਗਾ। ਜਿਹੜੇ ਜਿਹੜੇ ਰੇਟਾਂ 'ਚ ਤੁਸੀਂ ਕਹਿੰਦੇ ਸੀਗੇ, ਜਿਹੜੇ ਜਿਹੜੇ ਏਰੀਆ 'ਚੋਂ ਕਹਿੰਦੇ ਸੀਗੇ, ਉਵੇਂ ਦੀ ਆਪਾਂ ਵੀਡੀਓ 'ਚ ਘਰ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਤੇ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਕਰੋ ਲਾਜ਼ਮੀ, ਅਗਲੀ ਵੀਡੀਓ 'ਚ ਕਿਹੋ ਜਿਹਾ ਘਰ ਕਿੰਨੇ ਰੇਟ ਦੇ ਵਿੱਚ ਤੁਹਾਨੂੰ ਚਾਹੀਦਾ। ਬਾਕੀ ਕਿਸੇ ਨੇ ਐਡ ਕਰਵਾਉਣੀ ਹੈ ਜੀ, ਘਰ ਕੋਠੀ ਮਕਾਨ ਤੁਹਾਡੇ ਕੋਲੇ ਵੀ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਵੀ ਬਿਲਕੁਲ ਫ੍ਰੀ ਦੇ ਵਿੱਚ ਲਾ ਦੇਵਾਂਗੇ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।